ਘਰੇ ਬਹਿਨੀ ਹਾਂ। ਬਹੁਤ ਮਾੜੇ ਹਾਲਾਤ ਆ ਜੀ ਮੇਰੇ ਘਰ ਦੇ। ਮੈਂ ਕਹਿਣੀ ਆ ਮੇਰਾ ਕਮਰਾ ਖੜਾ ਹੋ ਜਾਏ। ਮੈਂ ਆਪਦੇ ਜਵਾਕ ਲੈ ਕੇ ਗੋਹਾ ਕੂੜਾ ਸਿੱਟਣ ਜਾਂਦੀ ਹਾਂ ਪਿੰਡ 'ਚ। ਮੇਰੀ ਵਿਚਾਰੀ ਜਵਾਕੜੀ ਅਨਪੜ੍ਹ ਫਿਰਦੀ ਆ, ਸਕੂਲ ਨਹੀਂ ਲਾ ਸਕਦੀ ਉਹਨਾਂ।
ਕੈ ਸਾਲ ਦੀ ਹੋ ਗਈ ਕੁੜੀ?
ਆ ਖੜੀ ਆ ਬਈ ਕੁੜੀ।
ਅੱਛਾ, ਸਕੂਲ ਕਿਉਂ ਨਹੀਂ ਲਾਈ ਫਿਰ?
ਬਈ ਘਰ ਦੀਆਂ ਕਬੀਲਦਾਰੀਆਂ ਚ ਲਾਏ ਨਹੀਂ ਜਾਂਦੇ, ਗੋਹਾ ਸਿੱਟਣ ਲੈ ਕੇ ਜਾਂਦੀ ਹਾਂ ਇਹਨਾਂ ਨੂੰ ਨਾਲ।
ਅੱਛਾ, ਕਿੰਨੇ ਸਾਲ ਦੀ ਹੋ ਗਈ ਕੁੜੀ ਇਹ?
ਇਹ ਬਈ ਹੋ ਗਈ ਆ 10-12 ਸਾਲਾਂ ਦੀ।
ਅੱਛਾ, ਇਹ ਗੋਹਾ ਨਾਲ ਸਿੱਟਣ ਜਾਂਦੀ ਹੈ?
ਇਹ ਨਾਲ ਸਿੱਟਣ ਜਾਂਦੀ ਆ ਬਈ ਕੁੜੀ। ਮੈਂ ਤਾਂ ਇਹੀ ਕਹਿਣੀ ਆ ਬਾਈ, ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਮੇਰਾ ਕਮਰਾ ਪੈ।
ਜੇ ਇਸ ਕੁੜੀ ਦਾ ਅਸੀਂ ਦਾਖਲਾ ਭਰ ਕੇ ਇਹਦੀ ਪੜ੍ਹਾਈ ਸ਼ੁਰੂ ਕਰਾਈਏ, ਲਾ ਦੋਗੇ ਪੜ੍ਹਨ ਤੁਸੀਂ?
ਹਾਂਜੀ, ਲਾ ਦਾਂਗੇ।
ਬਸ ਮੇਨ ਵੀ ਇਹ ਗਰੀਬੀ ਕਰਕੇ ਨਹੀਂ ਪੜ੍ਹਾ ਸਕਦੇ।
ਹਾਂਜੀ, ਇਹੀ ਗਰੀਬੀ ਕਰਕੇ ਨਹੀਂ ਪੜ੍ਹਾ ਸਕਦੀ।
ਅੱਛਾ, ਇਹਨੂੰ ਆਪਾਂ ਸਰਕਾਰੀ ਸਕੂਲ ਚ ਕਰਾ ਦਾਂਗੇ ਦਾਖਲ ਕਿਸੇ 'ਚ।
ਠੀਕ ਹੈ ਜੀ।
ਚਲੋ, ਕਰਾਂਗੇ ਕੋਸ਼ਿਸ਼ ਆਪਾਂ।
ਠੀਕ ਹੈ।
ਮਾਨਸਾ ਜ਼ਿਲ੍ਹੇ ਦਾ ਪਿੰਡ ਭੈਣੀ ਬਾਘਾ, ਇਹ ਜੋ ਤੁਸੀਂ ਵੇਖ ਰਹੇ ਹੋ, ਕਹਿਣ ਨੂੰ ਬੇਸ਼ੱਕ ਘਰ ਕਹਿ ਸਕਦੇ ਆ, ਪਰ ਹਾਲਾਤ ਇਹ ਨੇ ਜਿਸ ਤਰ੍ਹਾਂ ਪੱਲੀ ਬੰਨ੍ਹ ਰੱਖੀ ਹੈ। ਅੱਗੇ ਇਹ ਚਾਦਰਾਂ ਜਿਹੜੀਆਂ ਚੜ੍ਹੀਆਂ ਹੋਈਆਂ ਨੇ, ਇਹ ਜੋ ਤਖਤੇ ਨੇ, ਵਿਖਾ ਦਈਏ ਤੁਹਾਨੂੰ। ਇਹ ਦੇਖੋ, ਕਿਸੇ ਵੇਲੇ ਵੀ ਡਿੱਗ ਕੇ ਸੱਟ ਮਾਰ ਸਕਦੇ ਨੇ। ਦੂਜਾ ਵੀ ਜੁਗਾੜ ਜਿਹਾ ਬਣਾ ਕੇ ਲਾਇਆ ਹੋਇਆ। ਇਹ ਭੈਣ ਜੋ ਬੈਠੀ ਹੈ, ਇਹਨਾਂ ਦਾ ਇਹ ਕਮਰਾ ਗਾ। ਇਹ ਹਾਲ ਇਹ ਨੇ, ਇਹ ਦੇਖੋ ਚਾਦਰਾਂ ਟੁੱਟ ਗਈਆਂ। ਛੋਟੇ ਬੱਚੇ ਪਹਿਲਾਂ ਅਸੀਂ ਵੀਡੀਓ 'ਚ ਨਾਲ ਬਿਠਾ ਲਏ ਸੀ, ਉਹ ਤੁਹਾਡੇ ਨਾਲ ਗੱਲ ਕਰਾਉਂਦੇ ਹਾਂ ਕਿੰਨੇ ਕਿੰਨੇ ਸਾਲ ਦੇ ਨੇ, ਤੇ ਫਿਰ ਅਸੀਂ ਬੱਚਿਆਂ ਨੂੰ ਵੀਡੀਓ 'ਚ ਬਿਠਾਉਣਾ ਸਹੀ ਨਹੀਂ ਸਮਝਿਆ, ਇਸ ਕਰਕੇ ਹੁਣ ਇਹਨਾਂ ਦੀ ਇਕੱਲਿਆਂ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ। ਇਹ ਚਾਦਰਾਂ ਚਾਰ ਚੁਫੇਰੋਂ ਟੁੱਟ ਚੁੱਕੀਆਂ ਨੇ। ਇਹੀ ਇਹਨਾਂ ਦੀ ਰਸੋਈ ਆ। ਇਹ ਦੇਖੋ, ਹੁਣੇ ਇੱਥੇ ਆਪਣੀ ਰੋਟੀ ਵਗੈਰਾ ਬਣਾ ਕੇ ਹਟੇ ਆ। ਇਹੀ ਰਸੋਈ ਹੈ, ਇਹੀ ਕਮਰਾ ਹੈ। ਇਹ ਦੇਖੋ ਬੈੱਡ ਲੱਗਿਆ ਹੋਇਆ ਇੱਕ, ਇਹ ਇਹਨਾਂ ਦਾ ਕਮਰਾ ਹੈ। ਹਾਂਜੀ ਭੈਣ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਮਨਦੀਪ ਹੈ ਜੀ, ਪਿੰਡ ਭੈਣੀ ਬਾਘਾ ਜੀ।
ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ ਹੋ?
ਵੀ ਮੈਂ ਨਾ ਇਹ ਕਹਿੰਦੀ ਹਾਂ, ਮੇਰਾ ਕਮਰਾ ਪੈ ਜੇ ਜੀ। ਮੈਥੋਂ ਗਰੀਬੀ ਦਾ ਕਰਕੇ ਮੈਥੋਂ ਕਮਰਾ ਨਹੀਂ ਪੈਂਦਾ।
ਅੱਛਾ।
ਵੀ ਸਰ ਧੰਨਵਾਦ ਜੀ, ਮੇਰਾ ਕਮਰਾ ਪਵਾ ਦਿਓ। ਬੇਟੀਆਂ ਨੇ ਮੇਰੇ ਦੋ, ਇੱਕ 15 ਸਾਲ ਦੀ ਹੈ, 10 ਸਾਲ ਦੀ ਆ, ਇੱਕ 6 ਮਹੀਨਿਆਂ ਦੀ ਆ ਜੀ। ਮੈਂ ਇਹ ਕਹਿੰਦੀ ਹਾਂ, ਮੇਰਾ ਕਮਰਾ ਪਵਾ ਦਿਓ, ਮੇਰਾ ਬੱਚਾ ਛੋਟਾ ਜਿਹਾ ਮੁੰਡਾ 6 ਸਾਲ ਦਾ ਜੀ। ਛੋਟੇ ਛੋਟੇ ਬੱਚੇ ਨੇ ਮੇਰੇ।
ਅੱਛਾ, ਹੁਣ ਇਹ ਕੋਈ ਚਾਦਰਾਂ ਤੇ ਖਤਰਾ ਬਣਿਆ ਰਹਿੰਦਾ ਤੁਹਾਨੂੰ?
ਇਹ ਤਾਂ ਖਤਰਾ ਬਣਿਆ ਹੀ, ਐ ਨਹੀਂ ਪਤਾ ਚਾਰ ਚੁਫੇਰੇ ਸੁੱਟੀਆਂ ਪਈਆਂ ਨੇ, ਐ ਨਹੀਂ ਪਤਾ ਜੇ ਤਕੜਾ ਮੀਂਹ ਆ ਗਿਆ, ਉਹਦੀ ਡਿੱਗ ਪੈਣੀ ਆ, ਬਹਿ ਜਾਊਗਾ ਕਮਰਾ। ਇੱਧਰੋਂ ਪਾਣੀ ਆਉਂਦਾ ਸਾਰਾ, ਅੰਦਰ ਨੂੰ ਆਉਂਦਾ, ਬਾਹਰ ਨੂੰ ਨਹੀਂ ਆਉਂਦਾ। ਇਹ ਸਾਡਾ ਕਮਰਾ ਭਰ ਜਾਂਦਾ ਜੀ।
ਫਿਰ ਤਾਂ ਡਰ ਬਣਿਆ ਰਹਿੰਦਾ ਵੀ ਕਿਸੇ ਵੇਲੇ ਵੀ।
ਹਾਂਜੀ, ਡਰ ਹੀ ਐ, ਅਸੀਂ ਜੋ ਮੀਂਹ ਆ ਜਾਂਦਾ ਖੜਦੀ ਨਹੀਂ ਜੀ, ਕਦੇ ਕਿਸੇ ਦੇ ਜਾ ਬਹਿੰਦੇ ਜਾਂ ਪੱਲੀ ਥੱਲੇ ਬਹਿ ਜਾਂਦੇ ਆ।
ਅੱਛਾ, ਜਿੱਦੇ ਬਾਰਿਸ਼ ਜਾਂ ਮੀਂਹ ਆਉਂਦਾ, ਉਹਦੇ ਬਾਹਰ ਬਹਿੰਦੇ ਹੋ?
ਹਾਂਜੀ, ਉਹਦੇ ਬਾਹਰ ਬਹਿ ਜਾਂਦੇ ਆ। ਊਂ ਵੀ ਨਹੀਂ ਇਹਨਾਂ ਥੱਲੇ ਤਾਂ ਖੜਿਆ ਜਾਂਦਾ। ਅੱਜ ਬੈਠੇ ਆ ਵੀ ਪੱਖਾ ਪੁੱਖਾ ਲਾ ਲੈਂਦੇ ਆ ਤਾਂ ਬਹਿ ਜਾਂਦੇ ਆ, ਨਹੀਂ ਇਹ ਤਾਂ ਤਪਦੀਆਂ ਬਹੁਤ ਨੇਗੀਆਂ, ਬੈਠਿਆ ਨਹੀਂ ਜਾਂਦਾ।
ਅੱਛਾ, ਇਹ ਗਰਮੀ 'ਚ ਤਪ ਜਾਂਦੀਆਂ ਨੇ?
ਹਾਂਜੀ।
ਅੱਛਾ, ਤੇ ਕੋਈ ਸਰਕਾਰੀ ਦੁਆਰੇ ਕੋਈ ਕੀਤੀ ਅਰਜ਼ੀ ਕਦੇ ਤੁਸੀਂ?
ਨਹੀਂ, ਕੁਛ ਨਹੀਂ ਕੀਤੀ।
ਅੱਛਾ, ਹੁਣ ਫਿਰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਹੁਣ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਜੀ, ਮੇਰਾ ਚਾਦਰਾਂ ਥੱਲੋਂ ਖਹਿੜਾ ਛੁੱਟ ਜੇ, ਮੇਰਾ ਇੱਕ ਕਮਰਾ ਪਾਉਣਾ, ਕੱਲਾ ਕਮਰਾ ਹੀ ਪੈ ਜੇ ਭਲਾ।
ਅੱਛਾ।
ਹਾਂਜੀ।
ਤੇ ਕਮਰਾ ਪੈ ਜੇ, ਟੀਪ ਪਲਸਤਰ ਆਪ ਕਰ ਲਓਗੇ?
ਨਾ ਜੀ, ਕਿਉਂ ਕਰ ਦਾਂਗੇ, ਤੁਸੀਂ ਕਰਕੇ ਦਿਓ ਜੀ।
ਅੱਛਾ, ਚਲੋ ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਭੈਣੀ ਬਾਘਾ, ਇਹ ਤੁਸੀਂ ਵੇਖ ਰਹੇ ਹੋ ਅੱਜ ਦੇ ਹਾਲਾਤ ਪਿੰਡਾਂ ਦੇ ਕਿਹੋ ਜਿਹੇ ਹੋਏ ਪਏ ਨੇ। ਛੋਟੇ ਛੋਟੇ ਬੱਚੇ ਨੇ, ਇਹ ਕਹਿੰਦੇ ਗਰਮੀ 'ਚ ਇਹ ਪਾਈਪਾਂ ਬਹੁਤ ਜ਼ਿਆਦਾ ਤਪਦੀਆਂ ਨੇ ਤੇ ਫਿਰ ਇਹ ਬੱਚਿਆਂ ਨੂੰ ਲੈ ਕੇ ਬਾਹਰ ਜਾਂਦੇ ਨੇ ਜਾਂ ਬਾਰਿਸ਼ਾਂ ਵਗੈਰਾ ਜਦੋਂ ਮੀਂਹ ਆ ਜਾਂਦੇ ਆ, ਉਦੋਂ ਵੀ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਕਮਰੇ ਵਿੱਚੋਂ ਬਾਹਰ ਚਲੇ ਜਾਂਦੇ ਹਾਂ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਇਸ ਨੂੰ ਰਸੋਈ ਹੈ, ਇਹੀ ਕਮਰਾ ਹੈ, ਤਾਂ ਕਮਰਾ ਵੀ ਨਹੀਂ ਪੂਰਾ ਕਹਿ ਸਕਦੇ। ਇਹ ਭਾਂਡੇ ਵਗੈਰਾ ਇਹਨਾਂ ਨੇ ਇਹੀ ਰੱਖੇ ਹੋਏ ਆ, ਬੱਚੇ ਆ ਛੋਟੇ। ਇਹਨਾਂ ਦਾ ਕਹਿਣਾ ਹੈ ਕਿ ਜੋ ਪਤੀ ਹੈ ਇਹਨਾਂ ਦਾ, ਉਹ ਮਜ਼ਦੂਰੀ ਕਰਦਾ, ਇਹ ਵੀ ਘਰਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਪਰ ਇਹ ਕਹਿੰਦੇ ਸਾਡੇ ਕੋਲ ਇੰਨੇ ਕੁ ਪੈਸੇ ਕਦੇ ਵੀ ਨਹੀਂ ਇਕੱਠੇ ਹੋਏ ਕਿ ਅਸੀਂ ਆਪਣਾ ਕਮਰਾ ਖੜ੍ਹਾ ਕਰ ਸਕੀਏ। ਸੋ ਹੁਣ ਇਹਨਾਂ ਨੇ ਬੇਨਤੀ ਕੀਤੀ ਹੈ, ਕਿਉਂਕਿ ਹੁਣ ਤੱਕ ਸਰਕਾਰੀ ਦਰਬਾਰੇ ਤਾਂ ਬਹੁਤ ਅਰਜ਼ੀਆਂ ਦੇ ਲਈਆਂ, ਕੋਈ ਮਸਲਾ ਹੱਲ ਹੋਇਆ ਨਹੀਂ ਗਾ। ਪਰ ਹੁਣ ਇਹਨਾਂ ਨੇ ਬੇਨਤੀ ਕੀਤੀ ਹੈ ਸਾਡੇ ਕਿਸੇ ਸਮਾਜ ਸੇਵੀ ਵੀਰ ਨਾਲ, ਕਿਸਾਨ ਆਗੂ ਰਾਹੀਂ ਸਾਨੂੰ ਇੱਥੇ ਇਹਨਾਂ ਦੇ ਘਰ ਲੈ ਕੇ ਆਏ ਆ। ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਇਹ ਪਰਿਵਾਰ ਬਹੁਤ ਮਾੜੇ ਹਾਲਾਤਾਂ ਵਿੱਚ ਰਹਿ ਰਿਹਾ। ਹੁਣ ਤੁਸੀਂ ਵੇਖ ਲਓ, ਇੱਕ ਨਾਲ ਮੰਜਾ ਵੀ ਨਹੀਂ ਡਾਹ ਸਕਦਾ, ਸਿਰਫ ਇਹ ਬੈੱਡ ਹੈ ਜਿਸ ਤੇ ਸਾਰੇ ਪਰਿਵਾਰ ਨੂੰ ਪੈਣਾ ਪੈਂਦਾ ਹੈਗਾ। ਘਰ ਦੇ ਇੱਥੇ ਹੀ ਅੰਦਰ ਖਾਣਾ ਬਣਾਉਂਦੇ ਨੇ। ਇਹ ਚਾਦਰਾਂ ਦੇਖ ਲਓ, ਤਖਤਾ ਗਾ ਜੋ ਉਹ ਵੀ ਵੈਸੇ ਹੀ ਖੜ੍ਹਾਇਆ ਹੋਇਆ ਹੈਗਾ, ਟੁੱਟਣ ਵਾਲਾ ਗਾ। ਤੇ ਚਾਦਰਾਂ ਇੱਧਰੋਂ ਟੁੱਟ ਚੁੱਕੀਆਂ ਨੇ, ਇਹ ਦੇਖ ਸਕਦੇ ਹੋ। ਤੇ ਜਦੋਂ ਮੀਂਹ ਜਾਂ ਬਾਰਿਸ਼ਾਂ ਆਉਂਦੀਆਂ ਨੇ, ਉਸ ਸਮੇਂ ਇਹ ਪਰਿਵਾਰ ਫਿਰ ਬਾਹਰ ਜਾਂਦਾ ਗਾ। ਸੋ ਹੁਣ ਅਸੀਂ ਬੇਨਤੀ ਕਰਦੇ ਆਂਗੇ ਸਾਰੇ ਭੈਣ ਭਾਈਆਂ ਨੂੰ ਕਿ ਇਹਨਾਂ ਦਾ ਕੋਈ ਕਮਰਾ ਬਣਾਉਣ ਲਈ ਸਹਿਯੋਗੀ ਅੱਗੇ ਆਵੇ, ਤਾਂ ਜੋ ਇਸ ਪਰਿਵਾਰ ਨੂੰ ਵੀ ਇਸ ਜੋ ਕਮਰਾ ਤਾਂ ਨਹੀਂ ਕਹਿ ਸਕਦੇ, ਇਸ ਚਾਦਰਾਂ ਥੱਲੇ ਬੈਠੇ ਨੇ, ਇਸ ਤੋਂ ਖਹਿੜਾ ਦਵਾਇਆ ਜਾ ਸਕੇ। ਹਾਂਜੀ, ਇੱਕ ਵਾਰ ਫਿਰ ਤੁਸੀਂ ਮੈਡਮ ਬੇਨਤੀ ਕਰ ਦਿਓ। ਹਾਂਜੀ, ਕੀ ਕਹਿਣਾ?
ਜੀ, ਮੈਂ ਇਹੀ ਕਹਿ ਸਕਦੀ ਹਾਂ ਵੀ ਮੇਰਾ ਕਮਰਾ ਪੈ ਜੇ ਜੀ। ਮੈਂ ਚਾਦਰਾਂ ਥੱਲੇ ਬੈਠੀ ਹਾਂ, ਮੇਰੇ ਬੱਚੇ ਬੈਠ ਨਹੀਂ ਸਕਦੇ ਚਾਦਰਾਂ ਥੱਲੇ। ਮੈਂ ਕਦੇ ਕਿਸੇ ਦੇ ਘਰੇ ਬਹਿਨੀ ਹਾਂ, ਕਦੇ ਕਿਸੇ ਦੇ ਘਰੇ ਬਹਿਨੀ ਹਾਂ। ਬਹੁਤ ਮਾੜੇ ਹਾਲਾਤ ਆ ਜੀ ਮੇਰੇ ਘਰ ਦੇ। ਮੈਂ ਕਹਿਣੀ ਹਾਂ ਮੇਰਾ ਕਮਰਾ ਖੜ੍ਹਾ ਹੋ ਜਾਏ। ਮੈਂ ਆਪਦੇ ਜਵਾਕ ਲੈ ਕੇ ਗੋਹਾ ਕੂੜਾ ਸਿੱਟਣ ਜਾਂਦੀ ਹਾਂ ਪਿੰਡ 'ਚ। ਮੇਰੀ ਵਿਚਾਰੀ ਜਵਾਕੜੀ ਅਨਪੜ੍ਹ ਫਿਰਦੀ ਆ, ਸਕੂਲ ਨਹੀਂ ਲਾ ਸਕਦੀ ਉਹਨਾਂ।
ਕੈ ਸਾਲ ਦੀ ਹੋ ਗਈ ਕੁੜੀ?
ਆ ਖੜ੍ਹੀ ਆ ਬਈ ਕੁੜੀ।
ਅੱਛਾ, ਸਕੂਲ ਕਿਉਂ ਨਹੀਂ ਲਾਈ ਫਿਰ?
ਬਈ ਘਰ ਦੀਆਂ ਕਬੀਲਦਾਰੀਆਂ ਚ ਲਾਏ ਨਹੀਂ ਜਾਂਦੇ, ਗੋਹਾ ਸਿੱਟਣ ਲੈ ਕੇ ਜਾਂਦੀ ਹਾਂ ਇਹਨਾਂ ਨੂੰ ਨਾਲ।
ਅੱਛਾ, ਕਿੰਨੇ ਸਾਲ ਦੀ ਹੋ ਗਈ ਕੁੜੀ ਇਹ?
ਇਹ ਬਈ ਹੋ ਗਈ ਆ 10-12 ਸਾਲਾਂ ਦੀ।
ਅੱਛਾ, ਇਹ ਗੋਹਾ ਨਾਲ ਸਿੱਟਣ ਜਾਂਦੀ ਹੈ?
ਇਹ ਨਾਲ ਸਿੱਟਣ ਜਾਂਦੀ ਆ ਬਈ ਕੁੜੀ। ਮੈਂ ਤਾਂ ਇਹੀ ਕਹਿਣੀ ਆ ਬਾਈ, ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਮੇਰਾ ਕਮਰਾ ਪੈ ਜੇ।
ਜੇ ਇਸ ਕੁੜੀ ਦਾ ਅਸੀਂ ਦਾਖਲਾ ਭਰ ਕੇ ਇਹਦੀ ਪੜ੍ਹਾਈ ਸ਼ੁਰੂ ਕਰਾਈਏ, ਲਾ ਦੋਗੇ ਪੜ੍ਹਨ ਤੁਸੀਂ?
ਹਾਂਜੀ, ਲਾ ਦਾਂਗੇ।
ਬਸ ਮੇਨ ਵੀ ਇਹ ਗਰੀਬੀ ਕਰਕੇ ਨਹੀਂ ਪੜ੍ਹਾ ਸਕਦੇ।
ਹਾਂਜੀ, ਇਹੀ ਗਰੀਬੀ ਕਰਕੇ ਨਹੀਂ ਪੜ੍ਹਾ ਸਕਦੀ।
ਅੱਛਾ, ਇਹਨੂੰ ਆਪਾਂ ਸਰਕਾਰੀ ਸਕੂਲ 'ਚ ਕਰਾ ਦਾਂਗੇ ਦਾਖਲ ਕਿਸੇ 'ਚ।
ਠੀਕ ਹੈ ਜੀ।
ਚਲੋ, ਕਰਾਂਗੇ ਕੋਸ਼ਿਸ਼ ਆਪਾਂ।
ਠੀਕ ਹੈ ਜੀ, ਧੰਨਵਾਦ।
ਹਾਲ ਮਜ਼ਦੂਰਾਂ ਦੇ। ਦੋਸਤੋ, ਅਸੀਂ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਭੈਣੀ ਬਾਘਾ। ਇਹ ਜੋ ਤੁਹਾਨੂੰ ਘਰ ਦਿਖਾ ਰਹੇ ਹਾਂ, ਕਹਿਣ ਨੂੰ ਘਰ ਹੈ, ਪਰ ਹਾਲਾਤ ਇਹ ਨੇ ਜੋ ਵੇਖ ਰਹੇ ਹੋ, ਇਹ ਦਰਵਾਜ਼ਾ ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਇਸ ਤਰ੍ਹਾਂ ਖੜਾਇਆ ਹੋਇਆ, ਨਾਲ ਲਾਇਆ ਹੋਇਆ। ਦੂਸਰਾ ਦਰਵਾਜ਼ਾ ਵੀ ਇਸ ਤਰ੍ਹਾਂ ਨਾਲ ਲਾਇਆ ਹੋਇਆ। ਅੰਦਰ ਇਹ ਬੈਠਾ ਪਰਿਵਾਰ, ਇਹ ਦੇਖੋ, ਇਹੀ ਇਹਨਾਂ ਦੀ ਰਸੋਈ ਹੈ, ਇਹੀ ਇਹਨਾਂ ਦਾ ਕਮਰਾ ਹੈਗਾ। ਇਹ ਜੋ ਭੈਣ ਬੈਠੇ ਨੇ, ਇਹਦਾ ਇਹ ਕਮਰਾ ਹੈਗਾ। ਇਹ ਤੁਸੀਂ ਵੇਖ ਲਓ ਵੀ ਚਾਦਰਾਂ ਚੜ੍ਹਾਈਆਂ ਹੋਈਆਂ ਨੇ। ਇਹ ਚਾਦਰਾਂ ਆ ਟੁੱਟ ਗਈਆਂ, ਚਾਦਰਾਂ ਟੁੱਟ ਰਹੀਆਂ ਨੇ। ਇਸੇ ਦੇ ਵਿੱਚ ਹੀ ਰਸੋਈ ਹੈ, ਇਸ ਨੂੰ ਕਮਰਾ ਕਹਿ ਸਕਦੇ ਹਾਂ। ਆਹ ਛੋਟੇ ਛੋਟੇ ਬੱਚੇ ਆ ਇਹਦੇ, ਤੇ ਇਹਨਾਂ ਨੇ ਦੱਸਿਆ ਕਿ ਇਹ ਕਿਸੇ ਵੇਲੇ ਵੀ ਡਿੱਗ ਸਕਦਾ, ਕਿਉਂਕਿ ਹੁਣ ਵੀ ਬਾਰਿਸ਼ਾਂ ਤੇ ਜੋ ਗਰਮੀ ਦਾ, ਹਾਂ, ਹਨੇਰੀਆਂ ਦਾ ਮੌਸਮ ਹੈ, ਤਾਂ ਉਸ ਕਰਕੇ ਇਹ ਕਿਸੇ ਵੇਲੇ ਵੀ ਡਿੱਗ ਸਕਦਾ ਹੈ, ਤਾਂ ਹਰ ਵੇਲੇ ਪਰਿਵਾਰ ਖਤਰੇ 'ਚ ਰਹਿੰਦਾ ਹੈ। ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿੰਦੀ ਜੀ, ਧੰਨਵਾਦ ਤੁਹਾਡਾ ਜਿਹੜੇ ਸਾਡੇ ਕੋਲੇ ਪਹੁੰਚ ਗਏ ਜੀ। ਮੇਰਾ ਕਮਰਾ ਡਿੱਗਣ ਵਾਲਾ, ਮੇਰੇ ਦੋ ਬੇਟੀਆਂ ਨੇ, ਇੱਕ ਛੋਟਾ ਬੇਟਾ ਗਾ, ਵੀ ਮੇਰਾ ਘਰ ਪਏ।
ਅੱਛਾ, ਇਹ ਚਾਦਰਾਂ ਥੱਲੇ ਰਹਿੰਦਿਆਂ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇਹਨਾਂ ਸਾਨੂੰ ਤਾਂ 4-5 ਸਾਲ ਹੋ ਗਏ ਇਹਨਾਂ ਥੱਲੇ ਰਹਿੰਦਿਆਂ ਨੂੰ। ਮੇਰੇ ਸੱਸ ਸਹੁਰੇ ਨੇ ਪਾ ਕੇ ਦਿੱਤੀਆਂ ਸੀ। ਹਾਂਜੀ।
ਘਰ ਵਾਲਾ ਤੁਹਾਡਾ ਕੀ ਕਰਦਾ ਹੈ?
ਘਰ ਵਾਲਾ ਦਿਹਾੜੀ ਦੱਪਾ ਜਾਂਦਾ ਜੀ, ਗਰੀਬੀ ਆ, ਗਰੀਬੀ ਦਾ ਕਰਕੇ ਪਾਇਆ ਨਹੀਂ ਜਾਂਦਾ।
ਟਾਈਮ ਪਾਸ।
ਪਹਿਲਾਂ ਬੇਟੀ ਹੋਈ ਸੀਗੀ, ਬੇਟੀ ਦੇ ਵਿਚਾਰੇ ਨੂੰ ਪਿੰਡ ਚੋਂ ਉਗਰਾਹੀ ਕਰਕੇ ਆਹ ਬੇਟੀ ਬਚਾਈ ਸੀਗੀ, ਇਹ ਡੱਬੇ 'ਚ ਲੱਗੀ ਹੋਈ ਸੀਗੀ। ਬਸ ਇਹਨਾਂ ਕਰਕੇ ਵੀ ਸਾਥੋਂ ਪੈਂਦਾ ਨਹੀਂ ਹੈਗਾ।
ਅੱਛਾ, ਕਦੇ ਕੋਈ ਅਰਜ਼ੀ ਦਿੱਤੀ ਸਰਕਾਰ ਨੂੰ ਬਣਾਉਣ ਵਾਸਤੇ ਜਾਂ ਕੋਈ ਆਇਆ?
ਹਾਂ, ਮੇਰੀ ਮੰਮੀ ਕਹਿਣੇ ਦਿੱਤੀ ਹੋਣੀ ਹੈ ਜੀ ਅਰਜ਼ੀ। ਇੱਥੇ ਕੋਈ ਅਰਜ਼ੀ ਨਹੀਂ ਦਿੱਤੀ ਵੀ ਸਾਥੋਂ ਬਣੀ ਹੀ ਨਹੀਂ ਹਲੇ ਜੀ। ਵੀ ਮੇਰੇ ਮੂਹਰੇ ਵੀ ਮੰਮੀ ਡੈਡੀ ਬੈਠੇ ਨੇ। ਸਾਨੂੰ ਤਾਂ ਅੱਡ ਕੀਤਾ ਹੋਇਆ, ਮੈਥੋਂ ਅੱਡ ਤੋਂ ਵੀ ਨਹੀਂ, ਵੀ ਮੇਰੇ ਗਰੀਬੀ ਇੰਨੀ ਆ ਘਰੇ, ਮੇਰੇ ਜਵਾਕਾਂ ਦੀ ਟਾਈਮ ਪਾਸ ਮਸਾਂ ਹੁੰਦਾ। ਮੈਂ ਦਿਹਾੜੀ ਦੱਪਾ ਜਾਂਦੀ ਆ ਤਾਂ ਜਵਾਕਾਂ